ਚਰਨਜੀਤ ਚੰਨੀ, ਚਰਨਜੀਤ ਚੰਨੀ, ਚਰਨਜੀਤ ਚੰਨੀ ਹੋਈ ਪਈ ਆ ਪੰਜਾਬ ਦੇ ਵਿੱਚ। ਤੇ ਉਹਨਾਂ ਨੇ ਹੋਈ ਕਾਹਤੋਂ ਪਈ ਆ? ਇਹ ਪੰਜਾਬ ਦੇ ਲੋਕ ਇਹ ਕਹੀ ਜਾਂਦੇ ਆ ਕਿ ਚਰਨਜੀਤ ਚੰਨੀ ਆ ਜਿਨੇ ਲੋਕ ਸਭਾ ਦੇ ਵਿੱਚ ਜਾ ਕੇ ਜਿਹੜੇ ਕੇਂਦਰ ਸਰਕਾਰ ਨੂੰ ਸਵਾਲ ਕੀਤੇ ਆ, ਜਿਹੜੇ ਕਿ ਮੁੱਖ ਮੰਤਰੀ ਨੂੰ ਕਰਨੇ ਚਾਹੀਦੇ ਸੀ। ਇਸ ਕਰਕੇ ਲੋਕ ਕਹਿ ਰਹੇ ਆ ਕਿ ਪੰਜਾਬ ਦੇ ਵਾਸਤੇ, ਸਿੱਖਾਂ ਦੇ ਵਾਸਤੇ ਖੜਨ ਵਾਲਾ ਚਰਨਜੀਤ ਸਿੰਘ ਚੰਨੀ ਆ ਤੇ ਉਹਨੇ ਅੰਮ੍ਰਿਤਪਾਲ ਖਾਲਸਾ ਦੀ ਗੱਲ ਕੀਤੀ ਆ। ਉਸ ਤੋਂ ਬਾਅਦ ਮੈਂ ਜਿਹੜੀ ਇੰਟਰਵਿਊ ਸੁਣੀ ਆ, ਉਹ ਸਰਦਾਰ ਭਗਵੰਤ ਮਾਨ ਦੀ ਸੁਣੀ ਆ ਤੇ ਉਹਦੇ ਵਿੱਚ ਭਗਵੰਤ ਮਾਨ ਜੀ ਕੀ ਕਹਿ ਰਹੇ ਆ? ਉਹ ਇਹ ਕਹਿ ਰਹੇ ਆ ਕਿ ਵੇਖੋ ਜੀ, ਇਹਨਾਂ ਕਾਂਗਰਸੀਆਂ ਦੀ ਤਾਂ ਆਪਸ ਵਿੱਚ ਬਣਦੀ ਨਹੀਂ, ਇਹ ਤਾਂ ਕੋਈ ਬਿਆਨ ਕੋਈ ਦਿੰਦਾ ਔਰ ਦੂਜਾ ਬਿਆਨ ਕੋਈ ਦਿੰਦਾ। ਫਿਰ ਇਹਨਾਂ ਨੇ ਇਹ ਗੱਲ ਕਹੀ ਕਿ ਮੈਂ ਇੱਕ ਚੁਣੇ ਹੋਏ ਇਕੱਲੇ ਐਮਪੀ ਦਾ ਜਵਾਬ ਨਹੀਂ ਦੇਣਾ, ਮੈਂ ਤਾਂ ਜਵਾਬ ਤਿੰਨ ਕਰੋੜ ਲੋਕਾਂ ਨੂੰ ਦੇਣਾ। ਪਹਿਲਾ ਨੰਬਰ ਤਾਂ ਇਹ ਕਿ ਜਿਹਨੂੰ ਇੱਕ ਇੱਕ ਐਮਪੀ ਕਹਿ ਰਿਹਾ, ਉਹਨੂੰ ਨੌ ਹਲਕੇ ਦੇ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਤੇ ਲੋਕ ਸਭਾ ਦੇ ਵਿੱਚ ਘੱਲਿਆ, ਤੇ ਦੂਜਾ ਜਿਹੜਾ ਜੇਲ੍ਹ ਦੇ ਵਿੱਚ ਆ, ਉਹਨੂੰ ਵੀ ਨੌ ਹਲਕੇ ਦੇ ਲੋਕਾਂ ਨੇ, ਯਾਦ ਰੱਖੋ, ਨੌ ਹਲਕੇ ਦੇ ਲੋਕਾਂ ਨੇ ਵੋਟਾਂ ਪਾਈਆਂ ਔਰ ਉਹਨਾਂ ਨੇ ਵੋਟਾਂ ਤਾਂ ਪਾਈਆਂ ਸੀ ਖੌਰੇ ਸਾਡੀ ਕੋਈ ਗੱਲ ਕਰ ਦੂਗਾ। ਪਰ ਇਸ ਟਾਈਮ ਚਰਨਜੀਤ ਸਿੰਘ ਚੰਨੀ ਜੀ ਪੰਜਾਬ ਦੇ ਕੁਝ ਮੁੱਦਿਆਂ ਦੀ ਗੱਲ ਕਰ ਰਹੇ ਆ, ਬੜਾ ਧੰਨਵਾਦ ਆ। ਨਾਲ ਹੁਣ ਮੈਂ ਭਗਵੰਤ ਮਾਨ ਜੀ ਨੂੰ ਇਹ ਪੁੱਛਦਾ, ਤੁਸੀਂ ਇਹ ਕਹਿ ਰਹੇ ਆ ਕਿ ਮੈਂ ਚਰਨਜੀਤ ਚੰਨੀ ਨੂੰ ਜਵਾਬ ਨਹੀਂ ਦੇਣੇ, ਮੈਂ ਤਾਂ ਲਾਅ ਐਂਡ ਆਰਡਰ ਜਿਹੜਾ ਕਹਿ ਲਓ ਬਰਕਰਾਰ ਰੱਖਣਾ। ਮੈਂ ਗੱਲ ਕਹੂੰਗਾ, ਮੈਂ ਇੱਥੇ ਫਿਰ ਤੋਂ ਕਹਿ ਦੇਵਾਂ ਕਿ ਮੈਂ ਖਾਲਿਸਤਾਨ ਦੀ ਸਪੋਰਟ ਨਹੀਂ ਕਰਦਾ, ਜਿਹੜੀ ਸੱਚੀ ਗੱਲ ਆ ਮੈਂ ਉਹਦੀ ਗੱਲ ਕਰੂੰਗਾ। ਜਿਹੜਾ ਅੰਮ੍ਰਿਤਪਾਲ ਸੀ, ਭਾਈ ਅੰਮ੍ਰਿਤਪਾਲ ਖਾਲਸਾ ਜੀ, ਕੀ ਉਹਨਾਂ ਨੇ ਆ ਤੋਪਾਂ ਚੱਕੀਆਂ ਸੀ ਜਾਂ ਉਹਨਾਂ ਨੇ ਚਿੱਟਾ ਵੇਚਦੇ ਸੀ ਜਾਂ ਉਹਨਾਂ ਨੇ ਆ ਤਿੰਨ ਕਰੋੜ ਲੋਕਾਂ ਦਾ ਬੇੜਾ ਗਰਕ ਕਰਤਾ ਸੀ ਆ ਕੇ? ਇਹ ਚੀਜ਼ਾਂ ਉਹਨੇ ਕੁਛ ਨਹੀਂ ਕੀਤੀਆਂ। ਜੇ ਕੀਤਾ ਤਾਂ ਨਸ਼ਾ ਬੰਦ ਕਰਾਉਣ ਦੀ ਗੱਲ ਕੀਤੀ ਆ। ਜਿੰਨਾ ਗੱਲਾਂ ਦੇ ਵਿੱਚ ਜੇਕਰ ਤੁਸੀਂ ਥਾਣੇ ਵਾਲੀ ਗੱਲ ਕਰਦੇ ਆ ਤੇ ਉਹ ਥਾਣਾ ਜਿਹੜਾ ਘੇਰਿਆ, ਜਿਹੜੇ ਗੁਰੂ ਗ੍ਰੰਥ ਸਾਹਿਬ ਲੈ ਕੇ ਗਏ ਆ, ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਬੁਲਾ ਕੇ ਮਾਫੀ ਮੰਗਵਾ ਸਕਦੇ ਸੀ ਔਰ ਜਿਹੜਾ ਪਰਚਾ ਬਣਦਾ ਸੀ ਉਹ ਪੈ ਸਕਦਾ ਸੀ। ਪਰ ਇਸ ਟਾਈਮ ਆਪਾਂ ਜਿਹੜੇ ਕਹ ਲਓ ਭਗਵੰਤ ਮਾਨ ਜੀ, ਤੁਸੀਂ ਸਵਾਲਾਂ ਤੋਂ ਭੱਜ ਰਹੇ ਆ। ਜੇਕਰ ਉਹੀ ਤੁਸੀਂ ਕੱਲੇ ਐਮਪੀ ਹੁੰਦੇ ਤੇ ਪੰਜਾਬ ਦੇ ਮੁੱਖ ਮੰਤਰੀ ਨਾ ਹੁੰਦੇ ਤੇ ਇਹਨਾਂ ਆ ਚਰਨਜੀਤ, ਆਪਣੇ ਚਰਨਜੀਤ ਸਿੰਘ ਚੰਨੀ ਜੀ ਨਾਲੋਂ ਤੁਸੀਂ ਜ਼ਿਆਦਾ ਸਵਾਲ ਚੱਕਣੇ ਸੀ। ਬਸ ਇਸ ਵਕਤ ਫਰਕ ਇਹ ਆ ਕਿ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਬਣ ਗਏ ਆ, ਹੁਣ ਤੁਸੀਂ ਪੰਜਾਬ ਦੀ ਗੱਲ ਨਹੀਂ ਕਰਦੇ। ਹੁਣ ਜਿਹੜਾ ਕਹਿ ਲਓ ਆ ਨੌ ਹਲਕੇ ਦੇ ਲੋਕਾਂ ਨੇ ਵੋਟਾਂ ਪਾ ਕੇ ਚਰਨਜੀਤ ਸਿੰਘ ਚੰਨੀ ਨੂੰ ਜਿਤਾਇਆ ਤੇ ਉਹਨਾਂ ਨੇ ਜਾ ਕੇ ਸਵਾਲ ਕੀਤੇ ਆ। ਉਹ ਇਕੱਲੇ ਉਹਦੇ ਸਵਾਲ ਨਹੀਂ ਗੇ, ਉਹ ਨੌ ਹਲਕਿਆਂ ਦੇ, ਜਲੰਧਰ ਨੂੰ ਨੌ ਹਲਕੇ ਲੱਗਦੇ ਆ, ਇਹ ਨੌ ਹਲਕੇ ਦੇ ਲੋਕਾਂ ਦੇ, ਨੌ ਹਲਕੇ ਦੇ ਵੋਟਰਾਂ ਦੇ ਸਵਾਲ ਆ, ਜਿਨ੍ਹਾਂ ਨੂੰ ਤੁਸੀਂ ਇਹ ਕਹਿ ਰਹੇ ਆ ਕਿ ਇਕੱਲਾ ਉਹ ਤਾਂ ਚਰਨਜੀਤ ਸਿੰਘ ਚੰਨੀ ਚੱਕ ਰਿਹਾ। ਹੁਣ ਤੁਸੀਂ ਆਪਦੇ ਸਵਾਲ ਨੂੰ ਤਾਂ ਤਿੰਨ ਕਰੋੜ ਲੋਕਾਂ ਦਾ ਸਵਾਲ ਕਹਿ ਦਿੰਦੇ ਆ, ਜਦੋਂ ਦੂਜਾ ਕੋਈ ਵਿਰੋਧੀ ਚੱਕਦਾ ਉਹਨੂੰ ਤੁਸੀਂ ਇਕੱਲੇ ਇੱਕ ਵਿਅਕਤੀ ਮੰਨਦੇ ਆ। ਇੱਥੋਂ ਪਤਾ ਲੱਗਦਾ ਕਿ ਤੁਸੀਂ ਜਵਾਬ ਦੇਣ ਨੂੰ ਤਿਆਰ ਨਹੀਂ ਗੇ। ਸਰਦਾਰ ਭਗਵੰਤ ਮਾਨ ਜੀ, ਜੇਕਰ ਤੁਸੀਂ ਪਰਚਾ ਪਾਉਣਾ ਹੀ ਆ ਤੇ ਤੁਹਾਡੇ ਹਲਕਿਆਂ ਦੇ ਐਮਐਲਏਆਂ ਤੇ ਪਾਓ, ਉਹਨਾਂ ਤੇ ਲਾਓ, ਕਿਹੜੀਆਂ ਧਾਰਾਂ ਲਵਾਉਂਦੇ ਆ, ਉਹਨਾਂ ਨੂੰ ਸਿੱਟੋ ਡਿਬਰੂਗੜ੍ਹ, ਕਿਉਂਕਿ ਅੱਜ ਜਿੰਨੇ ਹਲਕੇ ਤੁਹਾਡੇ ਬਾਨਵੇਂ ਦੇ ਬਾਨਵੇਂ ਹਲਕਿਆਂ ਦੇ ਵਿੱਚ ਗੇੜਾ ਮਾਰ ਕੇ ਵੇਖੋ, ਚਿੱਟੇ ਦੇ ਨਾਲ ਨੌਜਵਾਨ ਤਬਾਹ ਹੋ ਰਹੇ ਆ, ਨੌਜਵਾਨਾਂ ਦਾ ਘਾਣ ਹੋ ਰਿਹਾ। ਅੱਜ ਨੌ ਜਿਹੜਾ ਕਹ ਲਓ ਬਾਨਵੇਂ ਦੇ ਬਾਨਵੇਂ ਹਲਕਿਆਂ ਵਿੱਚ ਤੁਸੀਂ ਗੇੜਾ ਮਾਰ ਲਓ, ਉੱਥੋਂ ਹੀ ਯਾਦ ਰੱਖੋ ਸਾਰੇ ਪੰਜਾਬ ਦੇ ਵਿੱਚੋਂ ਨੌਜਵਾਨ ਪੀੜ੍ਹੀ ਬਾਹਰਲੀ ਕੰਟਰੀ ਦੇ ਵਿੱਚ ਜਾ ਰਹੀ ਆ। ਔਰ ਜਦੋਂ ਤੁਹਾਨੂੰ ਕੋਈ ਸਵਾਲ ਕਰਦਾ, ਜਿਨ੍ਹਾਂ ਨੂੰ ਨਜਾਇਜ਼ ਜੇਲ੍ਹਾਂ ਦੇ ਵਿੱਚ ਤੁੰਨਿਆ ਜਾਂਦਾ, ਤੇ ਤੁਸੀਂ ਉਹਨਾਂ ਨੂੰ ਕਹਿ ਦਿੰਦੇ ਆ ਕਿ ਅਸੀਂ ਜਵਾਬ ਨਹੀਂ ਦੇਣੇ। ਭਰਾਵੋ, ਭਗਵੰਤ ਮਾਨ ਜੀ, ਸਰਦਾਰ ਜੀ, ਤੁਹਾਨੂੰ ਸਵਾਲ ਕੋਈ ਚਰਨਜੀਤ ਸਿੰਘ ਚੰਨੀ ਨਹੀਂ ਪੁੱਛਦਾ, ਨੌ ਹਲਕਿਆਂ ਦੇ ਲੋਕ ਪੁੱਛਦੇ ਆ, ਜਿਹੜੇ ਖਡੂਰ ਸਾਹਿਬ ਤੋਂ ਲੋਕ ਜਿਤਾਉਣ ਵਾਲੇ ਆ ਉਹ ਪੁੱਛਦੇ ਆ। ਹੁਣ ਮੈਂ ਅਕਸਰ ਪੰਜਾਬ ਦੇ ਲੋਕੋ ਇਹ ਕਹਿੰਦਾ ਹੁੰਦਾ ਸੀ ਕਿ ਜਿਹੜੇ ਆਪਣੇ ਐਮਪੀ ਆ ਉਹ ਤੇਰਾਂ ਐਮਪੀ ਆ ਪੰਜਾਬ ਦੇ, ਤੇ ਜੇਕਰ ਤੇਰਾਂ ਐਮਪੀ ਪੰਜਾਬ ਦੀ ਗੱਲ ਕਰਨਗੇ ਉਹਨਾਂ ਨੂੰ ਕੋਈ ਫਿਕਰ ਨਹੀਂ ਪੈਣਾ। ਕਾਸ਼ ਕਿਤੇ ਆਪਣਾ ਸੌ ਐਮਪੀ ਹੁੰਦਾ ਤੇ ਅੱਜ ਲੋਕ ਸਭਾ ਦੇ ਵਿੱਚ ਸਵਾਲ ਚੱਕਦੇ ਤੇ ਪੰਜਾਬ ਨੇ ਇੱਕ ਨੰਬਰ ਤੇ ਹੋਣਾ ਸੀ। ਪੰਜਾਬ ਅੱਜ ਵੀ ਇੱਕ ਨੰਬਰ ਤੇ ਆ, ਪਰ ਅੱਜ ਭੁੱਖਮਾਰੀ 'ਚ ਇੱਕ ਨੰਬਰ ਤੇ ਹੋਇਆ ਪਿਆ, ਅੱਜ ਬੇਰੁਜ਼ਗਾਰੀ ਤੇ ਇੱਕ ਨੰਬਰ ਤੇ ਹੋਇਆ ਪਿਆ, ਅੱਜ ਬਿਨਾਂ ਇਲਾਜ ਤੋਂ ਇੱਕ ਨੰਬਰ ਤੇ ਹੋਇਆ ਪਿਆ, ਓਏ ਅੱਜ ਬਿਨਾਂ ਸਿੱਖਿਆ ਤੋਂ ਇੱਕ ਨੰਬਰ ਤੇ ਹੋਇਆ ਪਿਆ। ਪਰ ਜੇਕਰ ਦੂਜੇ ਵੀ ਬਾਰਾਂ ਐਮਪੀ ਉਹਨਾਂ ਤਰ੍ਹਾਂ ਸਵਾਲ ਚੱਕਣ ਤਾਂ ਕਿਤੇ ਪੰਜਾਬ ਨੂੰ ਫਾਇਦਾ। ਪਰ ਜਦੋਂ ਇੱਕ ਨੇ ਸਵਾਲ ਚੱਕਤੇ ਆ, ਚਰਨਜੀਤ ਸਿੰਘ ਚੰਨੀ ਨੇ ਸਵਾਲ ਚੱਕਤੇ ਆ, ਹੁਣ ਉਹਨਾਂ ਗੱਲਾਂ ਤੋਂ ਸਾਡੇ ਮੁੱਖ ਮੰਤਰੀ ਜੀ ਕਹਿ ਰਹੇ ਆ ਕਿ ਨਹੀਂ, ਇਹਨਾਂ ਨੂੰ ਤਾਂ ਖੁਸ਼ ਹੋਣਾ ਚਾਹੀਦਾ ਕਿ ਇੱਕ ਪੰਜਾਬ ਦਾ ਐਮਪੀ ਲੋਕ ਸਭਾ ਦੇ ਵਿੱਚ ਜਾ ਕੇ ਸਵਾਲ ਕਰ ਰਿਹਾ, ਉਹ ਪੰਜਾਬ ਦੇ ਹੱਕ ਵਾਸਤੇ ਕਰ ਰਿਹਾ, ਨਾ ਕਿ ਵਿਰੋਧ ਚ ਕਰ ਰਿਹਾ। ਔਰ ਜੇ ਅੱਜ ਗੱਲ ਕਰੀਏ, ਇੱਕ ਪਾਸੇ ਤੁਸੀਂ ਸ਼ਹੀਦੀ ਦਿਹਾੜਿਆਂ ਤੇ ਜਾ ਕੇ ਸਲੂਟ ਮਾਰਦੇ ਆ, ਦੂਜੇ ਪਾਸੇ ਜਿਵੇਂ ਸਮੇਂ ਦੀਆਂ ਸਰਕਾਰਾਂ ਅੰਗਰੇਜ਼ਾਂ ਦੀਆਂ ਹੁੰਦੀਆਂ ਸੀ, ਉਹ ਵੀ ਜਿਹੜੇ ਦੇਸ਼ ਦੀ ਗੱਲ ਕਰਦੇ ਸੀ, ਆਪਦੀ ਸਟੇਟ ਦੀ ਗੱਲ ਕਰਦੇ ਸੀ, ਉਹਨਾਂ ਨੂੰ ਵੀ ਜੇਲ੍ਹਾਂ 'ਚ ਸਿੱਟਿਆ ਜਾਂਦਾ ਸੀ, ਤੇ ਅੱਜ ਤੁਸੀਂ ਵੀ ਉਵੇਂ ਕਰ ਰਹੇ ਆ। ਫਿਰ ਤੁਹਾਡੇ ਤੇ ਜਨਰਲ ਅਡਾਇਰ ਦੇ ਵਿੱਚ ਫਰਕ ਨਹੀਂ ਰਹਿ ਗਿਆ। ਜੇਕਰ ਗੱਲ ਕਰਾਂ ਤਾਂ ਤੁਸੀਂ ਵਿਧਾਨ ਸਭਾ ਦੇ ਵਿੱਚ ਸਿਰਫ ਰੌਲਾ ਹੀ ਪਾਉਂਦੇ ਆ। ਮੈਂ ਇੱਥੇ ਚਰਨਜੀਤ ਸਿੰਘ ਚੰਨੀ ਦੀ ਸਲਾਹਤਾ ਕਰਦਾ, ਜਿਨ੍ਹਾਂ ਨੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਆ, ਤੇ ਦੂਜੇ ਐਮਪੀਆਂ ਨੂੰ ਵੀ ਬੇਨਤੀ ਕਰਦਾ, ਤੁਸੀਂ ਮਜ਼ਦੂਰਾਂ ਦੀ, ਕਿਸਾਨਾਂ ਦੀ ਆਵਾਜ਼ ਚੱਕੋ, ਮਿਡਲ ਕਲਾਸ ਲੋਕਾਂ ਦੀ ਆਵਾਜ਼ ਚੱਕੋ। ਅੱਜ ਲੋਕ ਬਹੁਤ ਜ਼ਿਆਦਾ ਔਖੇ ਹੋਏ ਪਏ ਆ, ਲੋਕਾਂ ਦੇ ਨਾਲ ਨਜਾਇਜ਼ ਅਤਿਆਚਾਰ ਹੁੰਦਾ, ਲੋਕ ਬੇਰੁਜ਼ਗਾਰ ਹੋਏ ਪਏ ਆ, ਲੋਕਾਂ ਕੋਲ ਇਲਾਜ ਹੈ ਨਹੀਂਗਾ। ਲੋਕਾਂ ਅੱਜ ਪੰਜਾਬ ਦੇ ਲੋਕਾਂ ਕੋਲ ਇਲਾ ਬੇਇਲਾਜੇ ਦੁਨੀਆ ਛੱਡ ਕੇ ਜਾ ਰਹੇ ਆ ਤੇ ਪੰਜਾਬ ਦੇ ਨੌਜਵਾਨ ਹੀ ਸੱਤ ਸਮੁੰਦਰੋਂ ਪਾਰ ਜਾ ਰਹੇ ਆ। ਤੁਸੀਂ ਇਹਨਾਂ ਨੌਜਵਾਨਾਂ ਦੀ ਗੱਲ ਕਰੋ। ਅੱਜ ਮਜ਼ਦੂਰ ਬਹੁਤ ਦਬਲਿਆ ਕੁਚਲਿਆ ਪਿਆ। ਅੱਜ ਬਾਰਿਸ਼ ਹੋਈ ਆ, ਕਹਿੰਦੇ ਨੇ ਚਾਰ ਪੰਜ ਦਿਨ ਹੋਰ ਝੜੀ ਆ। ਅੱਜ ਮਜ਼ਦੂਰਾਂ ਦੇ ਘਰ ਵੇਖਣ ਵਾਲੇ ਸੀ, ਮਜ਼ਦੂਰਾਂ ਦੇ ਘਰ ਚੋ ਰਹੇ ਸੀ, ਉਹਨਾਂ ਦੀਆਂ ਛੱਤਾਂ ਚੋ ਰਹੀਆਂ ਸੀ। ਉਹਨਾਂ ਦੇ ਜਿਹੜੇ ਬੱਚੇ ਸੀ, ਉਹ ਕਦੇ ਤਾਂ ਬੱਠਲ ਰੱਖਦੇ ਸੀ, ਕਦੇ ਜਿਹੜਾ ਕਹਿ ਲਓ ਕੋਈ ਸਗਲਾ ਰੱਖ ਦੇਣਾ, ਕੋਈ ਉਹਨਾਂ ਨੇ ਭਾਂਡਾ ਰੱਖ ਦੇਣਾ, ਕੋਈ ਮੀਂਹ ਦੇ ਵਿੱਚ ਜਾ ਕੇ ਛੱਤਾਂ ਤੇ ਮਿੱਟੀ ਲਾ ਰਿਹਾ ਸੀ। ਇਹ ਗਰੀਬੀ ਦੇ ਨਾਲ ਅੱਜ ਪੰਜਾਬ ਮਰ ਰਿਹਾ। ਤੁਸੀਂ ਮਜ਼ਦੂਰਾਂ ਦੀ ਗੱਲ ਵੀ ਕਰੋ, ਕਿਸਾਨਾਂ ਦੀ ਗੱਲ ਵੀ ਕਰੋ, ਮਿਡਲ ਕਲਾਸ ਲੋਕਾਂ ਦੀ ਗੱਲ ਕਰੋ, ਔਰ ਜਿਹੜੇ ਲੋਕਾਂ ਦੇ ਅਤਿਆਚਾਰ ਹੋਇਆ, ਅੱਜ ਚਰਨਜੀਤ ਸਿੰਘ ਚੰਨੀ ਜੀ ਉਹਨਾਂ ਦੇ ਬਾਰੇ ਗੱਲ ਕਰ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਜੇਕਰ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਇਸੇ ਤਰ੍ਹਾਂ ਪੰਜਾਬ ਦੀ ਗੱਲ ਕਰਨਗੇ ਤੇ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ, ਮੈਂ ਯਾਦ ਰੱਖੋ ਕਿਸੇ ਪਾਰਟੀ ਦੀ ਸਪੋਰਟ ਨਹੀਂ ਕਰ ਰਿਹਾ, ਪਰ ਜਿਹੜੀ ਗੱਲ ਸੱਚ ਆ, ਸਾਡਾ ਲੀਡਰ ਉਹ ਜਿਹੜਾ ਪੰਜਾਬ ਦੀ ਗੱਲ ਕਰੇ, ਪੰਜਾਬ ਦੇ ਹੱਕ ਵਿੱਚ ਚੱਲੇ। ਅਸੀਂ ਕਿਸੇ ਜਾਤੀ ਦੇ ਨਾਲ ਸਹਿਮਤ ਨਹੀਂ ਚੱਲਣਾ। ਅਸੀਂ ਉਹ ਵੇਖਣਾ ਅੱਜ ਜਿਹੜਾ ਤੁਹਾਡੀ ਗੱਲ ਕਰੇ, ਜਿਹੜਾ ਪੰਜਾਬ ਦੇ ਲੋਕਾਂ ਦੀ ਗੱਲ ਕਰੇ। ਜਦੋਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਮੁੱਖ ਮੰਤਰੀ ਬਣੇ ਆ, ਉਦੋਂ ਉਹਨਾਂ ਨੂੰ ਕਿਹਾ ਗਿਆ ਦਲਿਤ ਬਣ ਗਿਆ, ਦਲਿਤ ਬਣ ਗਿਆ, ਦਲਿਤ ਬਣ ਗਿਆ। ਔਰ ਕਿਸਾਨਾਂ ਵਾਸਤੇ ਸਟੈਂਡ ਕਿਹਨੇ ਲਿਆ? ਇਹ ਚਰਨਜੀਤ ਸਿੰਘ ਚੰਨੀ ਨੇ। ਪੰਜਾਬ ਦੇ ਵਾਸਤੇ ਸਟੈਂਡ ਕੌਣ ਲੈ ਰਿਹਾ? ਚਰਨਜੀਤ ਸਿੰਘ ਚੰਨੀ। ਤੇ ਜਿਨ੍ਹਾਂ ਨੂੰ ਤੁਸੀਂ ਇਹ ਕਹਿੰਦੇ ਸੀ, ਕਦੇ ਯਾਰ ਇਹ ਨਾ ਸੋਚਿਆ ਕਰੋ ਕਿ ਕੋਈ ਜਿਹੜਾ ਐਸਸੀ ਕਾਸਟ ਦੇ ਵਿੱਚ ਜੰਮ ਪਿਆ ਉਹ ਪੰਜਾਬ ਦਾ ਲੀਡਰ ਹੀ ਨਹੀਂ ਹੋ ਸਕਦਾ। ਉਹਨੂੰ ਨਾ ਤਾਂ ਮੀਡੀਆ ਅਪਣਾਉਂਦੀ ਆ, ਨਾ ਹੀ ਪੰਜਾਬ ਦੇ ਜਿਹੜੇ ਵਿਚਾਰੇ ਜਨਰਲ ਲੋਕ ਹੁੰਦੇ ਨਾ ਉਹ ਅਪਣਾਉਂਦੇ ਆ। ਬਸ ਇੱਕੋ ਰੱਟ ਲਾਉਂਦੇ ਆ, ਐਸਸੀ ਸਮਾਜ, ਐਸਸੀ ਸਮਾਜ, ਐਸਸੀ ਸਮਾਜ।
ਠੀਕ ਹੈ, ਐਸਸੀ ਸਮਾਜ ਦੇ ਵਿੱਚੋਂ ਉਹ ਮੁੱਖ ਮੰਤਰੀ ਬਣੇ ਸੀ, ਪਰ ਉਹਨਾਂ ਨੇ ਗੱਲ ਪੰਜਾਬ ਦੇ ਲੋਕਾਂ ਦੀ ਕੀਤੀ ਸੀ। ਅੱਜ ਵੀ ਪੰਜਾਬ ਦੇ ਲੋਕਾਂ ਦੀ ਗੱਲ ਕਰ ਰਹੇ ਆ। ਮੈਂ ਕਿਸੇ ਪਾਰਟੀ ਦੀ ਸਪੋਰਟ ਨਹੀਂ ਕਰ ਰਿਹਾ। ਜਿਹੜਾ ਵਿਅਕਤੀ ਵੀ ਪੰਜਾਬ ਦੀ ਗੱਲ ਕਰੂਗਾ, ਅਸੀਂ ਉਹਦੇ ਨਾਲ ਖੜੇ ਆ। ਔਰ ਯਾਦ ਰੱਖੋ, ਇਹ ਗੱਲ ਨਾ ਤਾਂ ਭਗਵੰਤ ਮਾਨ ਨੇ ਕੀਤੀ ਆ। ਭਗਵੰਤ ਮਾਨ ਤਾਂ ਕੇਂਦਰ ਦੇ ਢੋਲੇ ਗਾਉਂਦੇ ਹੁੰਦੇ ਆ ਜਦੋਂ ਕਿਤੇ ਵੀ ਪੀਐਮ ਸਾਹਿਬ ਇੱਥੇ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਜੇਕਰ ਭਰਾਵੋ ਮੈਂ ਕੋਈ ਗੱਲ ਗਲਤ ਕਹੀ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।